ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ, ਕੀ ਕਿਹਾ, ਲੇਕਿਨ ਜੋ ਮੀਟਿੰਗ ਤੋਂ ਬਾਅਦ ਕਿਹਾ ਉਹ ਜ਼ਿਆਦਾ ਇੰਪੋਰਟੈਂਟ ਆ, ਉਹਦੇ ਬਾਰੇ ਗੱਲ ਕਰਨੀ ਹੈ। ਤੇ ਇੱਕ ਜਿਸ ਤਰੀਕੇ ਨਾਲ ਕੈਲਗਰੀ ਤੋਂ ਕੁਝ ਲੋਕ ਆਏ, ਇੱਕ ਵਫਦ ਆਇਆ, ਗਿਆਨੀ ਰਘਬੀਰ ਸਿੰਘ ਨੂੰ ਮਿਲਿਆ ਕਿ ਜੀ ਉੱਥੇ ਗੁਰੂ ਘਰਾਂ ਦੇ ਵਿੱਚ ਨਸ਼ੇ ਕਰਦੇ ਨੇ ਜਿਹੜੇ ਪ੍ਰਬੰਧਕ ਨੇ, ਉਹਦੀ ਗੱਲ ਕਰਨੀ ਹੈ। ਇਹ ਸਾਰਾ ਕੁਝ ਜਿਹੜਾ ਕਿ ਮਸਲੇ ਚੱਲ ਰਹੇ ਨੇ, ਉਹਨਾਂ 'ਚ ਇੱਕ ਸੰਕੇਤ ਜਿਹੜਾ ਇਸ ਵੀਡੀਓ ਬਣਾਉਣ ਦਾ ਮੁੱਖ ਕਾਰਨ ਹੈ, ਉਹ ਤੇ ਗੱਲ ਕਰਾਂਗੇ। ਉਹ ਸੰਕੇਤ ਇਹ ਦਿੱਤਾ ਹੈ ਕਿ ਤੁਸੀਂ ਇਕੱਠੇ ਹੋ ਜਾਣਾ ਹੈ, ਤੁਸੀਂ ਇੱਕ ਹੋ ਜਾਣਾ ਹੈ। ਇਹ ਗੱਲ ਕਹੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ। ਇਹ ਕੋਈ ਚੱਲ ਰਿਹਾ ਪਿੱਛੇ, ਕੋਈ ਗੱਲਬਾਤ ਚੱਲ ਰਹੀ ਹੈ ਜਾਂ ਉਹੀ ਕਹਿ ਤਾ ਉਹਨਾਂ ਨੇ, ਕੀ ਉਹਦੇ ਪਿੱਛੇ ਕੀ ਹੋ ਸਕਦਾ ਹੈ? ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਆਪਾਂ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਅਕਸਰ ਮੈਂ ਜਿਹੜੀ ਗੱਲ ਕਰਦਾ ਤੁਹਾਡੇ ਨਾਲ, ਉਹ ਅੱਜ ਵੀ ਕਰ ਰਿਹਾ ਕਿ ਤੁਸੀਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਜੇ ਆਪਾਂ ਗੱਲ ਕਰੀਏ ਕਿ ਐਗਜ਼ੈਕਟਿਵ ਦੀ ਮੀਟਿੰਗ ਸੀ, ਉਹਦੇ 'ਚ ਬੜਾ ਕੁਛ ਅਸੀਂ ਜਦੋਂ ਖਬਰਾਂ 'ਚ ਦੱਸਦੇ ਸੀ ਕਿ ਜੀ ਹੋ ਸਕਦਾ ਹੈ ਸਲਾਹਕਾਰ ਬੋਰਡ ਬਣਾ ਲੈਣ ਇਸ ਮੀਟਿੰਗ 'ਚ। ਪਹਿਲੀ ਮੀਟਿੰਗ ਜਦੋਂ ਚੌਥੀ ਵਾਰ ਪ੍ਰਧਾਨ ਬਣੇ ਨੇ, ਉਸ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ ਧਾਮੀ ਸਾਹਿਬ ਦੀ ਜਿਹੜੀ ਕੱਲ੍ਹ ਹੋਈ ਹੈ। ਤੇ ਉਹਦੇ 'ਚ ਇਹ ਸੀ ਵੀ ਇਹ ਕਰ ਸਕਦੇ ਨੇ, ਹੋਰ ਇੱਕ ਦੋ ਮਸਲੇ, ਸੁਖਬੀਰ ਸਿੰਘ ਬਾਦਲ ਦਾ ਮਸਲਾ, ਇਹ ਵੀ ਡਿਸਕਸ ਹੋ ਸਕਦਾ। ਕੁਛ ਨਹੀਂ ਐਸਾ ਹੋਇਆ। ਹਾਂ, ਦੋ ਤਿੰਨ ਗੱਲਾਂ ਡਿਸਕਸ ਹੋਈਆਂ। ਇੱਕ ਤਾਂ ਉਹਨਾਂ ਨੇ ਜਿਹੜੀ ਗੱਲ ਕੀਤੀ ਉਹ ਵੀ ਇੰਪੋਰਟੈਂਟ ਹੈ। ਸੰਵਿਧਾਨ ਆਗਿਆ ਦਿੰਦਾ ਹੈ ਕਿ ਕੋਈ ਵੀ ਜਿਹੜਾ ਦੇਸ਼ ਦੇ ਵਿੱਚ ਸਿੱਖ ਧਰਮ ਨੂੰ ਮੰਨਦਾ ਹੈ ਤੇ ਅੰਮ੍ਰਿਤਧਾਰੀ ਹੈ, ਉਹ ਆਪਦੇ ਪੰਜ ਕਕਾਰ ਜਿਹੜੇ ਨੇ ਉਹਨਾਂ ਦੇ ਮੁਤਾਬਕ ਆਪਣੀ ਜਿਹੜੀ ਹੈ ਰਹਿਣੀ ਬਣਾ ਸਕਦਾ ਹੈ, ਪੰਜੇ ਕਕਾਰਾਂ ਦਾ ਧਾਰਨੀ ਹੋ ਸਕਦਾ ਹੈ। ਲੇਕਿਨ ਏਅਰ ਫੋਰਸ, ਸੌਰੀ, ਜਿਹੜੇ ਹਵਾਈ ਅੱਡੇ ਨੇ, ਏਅਰਪੋਰਟ ਨੇ ਜਿਹੜੇ, ਉਹਨਾਂ ਤੇ ਇਹ ਕਿਹਾ ਜਾ ਰਿਹਾ ਜੀ, ਕਹਿੰਦੇ ਤੁਸੀਂ ਕੋਈ ਵੀ ਕਰਮਚਾਰੀ ਜਿਹੜਾ ਸਿੱਖ ਹੈ, ਅੰਮ੍ਰਿਤਧਾਰੀ ਹੈ, ਉਹ ਕਿਰਪਾਨ ਨਹੀਂ ਪਾ ਕੇ ਆਊ। ਤੇ ਐਗਜ਼ੈਕਟਿਵ ਕਮੇਟੀ 'ਚ ਹੈ ਵੀ ਧਰਮ ਤੇ ਹਮਲਾ ਹੈ, ਜਿਹੜੀ ਗੱਲ ਲੱਗਦੀ ਵੀ ਠੀਕ ਹੈ। ਸੰਵਿਧਾਨ ਜਦੋਂ ਆਗਿਆ ਦਿੰਦਾ ਤੇ ਤੁਸੀਂ ਇਸ ਤਰ੍ਹਾਂ ਦੇ ਆਰਡਰ ਦਿੰਦੇ ਹੋ ਤਾਂ ਉਹ ਹਮਲਾ ਤਾਂ ਹੈ ਹੀ ਹੈ। ਉਹਨੂੰ ਆਪਾਂ ਇਹ ਗੱਲ ਨੂੰ ਇਸ ਐਂਗਲ ਤੋਂ ਲਿਆ ਜਾ ਸਕਦਾ ਕਿ ਉਹ ਹੈ ਇੱਕ ਖਾਸ ਕਿਸਮ ਦਾ, ਜਦੋਂ ਇਹ ਰੋਕ ਲੱਗਦੀ ਹੈ, ਉਹ ਸੰਵਿਧਾਨ ਦੇ ਜਿਹੜੇ ਹੱਕ ਦਿੱਤੇ ਹੋਏ ਨੇ ਉਹਨਾਂ ਤੇ ਰੋਕ ਲਾ ਰਹੇ ਹੋ ਤੁਸੀਂ, ਜਿਹਦੀ ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਹੈ।
ਜਿਵੇਂ ਕੋਈ ਬੱਚਿਆਂ ਤੇ ਵੀ ਤੂੰ ਕੜਾ ਪਾ ਕੇ ਆਇਆ, ਤੈਨੂੰ ਪੇਪਰ 'ਚ ਨਹੀਂ ਵੜਨ ਦੇਣਾ, ਜਾਂ ਤੂੰ ਇਹ ਸ੍ਰੀ ਸਾਹਿਬ ਪਾ ਕੇ ਆਇਆ, ਇਹਦੇ ਨਾਲ ਤੂੰ ਅੰਦਰ ਨਹੀਂ, ਉਹ ਕੁੜੀ ਨੂੰ ਰੋਕਿਆ ਨਹੀਂ ਜਿਹੜੀ ਇੱਕ ਉਹ ਜੈਪੁਰ ਗਈ ਸੀ ਰਾਜਸਥਾਨ ਜੁਡੀਸ਼ਰੀ ਦੇ ਪੇਪਰ ਦੇਣ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਚੰਡੀਗੜ੍ਹ ਤਾਂ ਛੱਡੋ, ਰਾਜ ਜੈਪੁਰ ਛੱਡੋ, ਬਠਿੰਡਾ 'ਚ ਹੋਈ ਸੀ। ਸੋ ਇੱਕ ਤਾਂ ਇਹ ਇਸ਼ੂ, ਇਹਨੂੰ ਲੈਣ ਦੀ ਲੋੜ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਵਫਦ ਲੈ ਕੇ ਮਿਲਾਂਗੇ। ਚਲੋ ਚੰਗੀ ਗੱਲ ਹੈ, ਕੇਂਦਰ ਨੂੰ, ਸੰਬੰਧਿਤ ਜਿਹੜਾ ਵਿਭਾਗ ਨੂੰ ਮਿਲੋ ਤੇ ਇਹ ਗੱਲ ਹੋਣੀ ਚਾਹੀਦੀ ਹੈ। ਦੂਜੀ ਗੱਲ ਜਿਹੜੀ ਉਹ ਵੀ ਬੜੀ ਇੰਪੋਰਟੈਂਟ, ਜ਼ਿਆਦਾ ਇੰਪੋਰਟੈਂਟ, ਉਹਦੇ 'ਚ ਇਹ ਹੈ ਕਿ ਜੋ ਕੁਛ ਬਰੈਂਪਟਨ 'ਚ ਹੋਇਆ ਸੀ 3 ਨਵੰਬਰ ਨੂੰ, ਤੇ ਉਹ ਸੀ ਜਦੋਂ ਜਿਹੜਾ ਲਾਈਫ ਸਰਟੀਫਿਕੇਟ ਲੈਣ ਦੇ ਲਈ ਕੈਂਪ ਲੱਗਿਆ ਸੀ, ਭਾਰਤੀ ਕੌਂਸਲ ਜਿਹੜੇ ਅਧਿਕਾਰੀ ਉੱਥੇ ਸੀ, ਤੋ ਇਸ ਕਰਕੇ ਵਿਰੋਧ ਹੋਇਆ ਉਹਨਾਂ ਦਾ, ਜਿਹੜੇ ਪ੍ਰੋਟੈਸਟ ਕਰਨਾ ਸੀ ਖਾਲਿਸਤਾਨੀਆਂ ਨੇ। ਇਹ ਗੱਲ ਇੱਥੇ ਤੱਕ ਤਾਂ ਠੀਕ ਹੈ, ਲੇਕਿਨ ਜਿਸ ਤਰੀਕੇ ਨਾਲ ਉੱਥੇ ਇਹ ਕਿਹਾ ਗਿਆ, ਜਿਹੜਾ ਟੀਰਾ ਮੀਡੀਆ ਹੈ, ਜਿਹਦੀ ਅੱਖ 'ਚ ਟੀਰ ਪਿਆ ਹੋਇਆ, ਸਾਡੇ ਦੇਸ਼ ਦੇ ਵਿੱਚ ਇੱਕ ਮੀਡੀਆ ਐਸਾ ਹੈ ਜਿਸ ਨੂੰ ਇੱਕੋ ਹੀ ਬੰਦਾ ਦਿਖਦਾ ਹੈ, ਇੱਕੋ ਹੀ ਐਂਗਲ ਦਿਖਦਾ ਹੈ, ਚਾਹੇ ਉਹਨੂੰ ਗੋਦੀ ਮੀਡੀਆ ਕਹਿ ਲਓ। ਉਹਨਾਂ ਨੇ ਜਿਵੇਂ ਪ੍ਰਚਾਰ ਕੀਤਾ ਜੀ ਮੰਦਰ ਤੇ ਹਮਲਾ ਕੀਤਾ, ਤੇ ਮੋਦੀ ਸਾਹਿਬ ਨੇ ਨਾਲ ਦੀ ਨਾਲ ਕਹਿਤਾ ਹਾਂਜੀ ਮੰਦਰ ਦੇ ਹਮਲੇ ਦੀ ਮੈਂ ਨਿੰਦਾ ਕਰਦਾ। ਕੋਈ ਮੰਦਰ ਤੇ ਹਮਲਾ ਕਦੇ ਵੀ ਨਹੀਂ ਕੀਤਾ, ਨਾ ਕੋਈ ਕਰਦਾ। ਇੱਥੇ ਤਾਂ ਜਦੋਂ ਇੰਨਾ ਰੋਸ ਸੀ ਸਾਹਿਬਜ਼ਾਦਿਆਂ ਦੇ ਜਦੋਂ ਨੀਹਾਂ 'ਚ ਚਿਣੇ ਗਏ ਨੇ, ਉਸ ਵੇਲੇ ਵੀ ਨਾਲ ਤੁਸੀਂ ਦੇਖੋ ਇਹਨਾਂ ਦੀ ਜਿਹੜਾ ਇਮਾਰਤ ਖੜ੍ਹੀ ਹੈ, ਕਿਸੇ ਨੇ ਨਹੀਂ ਛੇੜਿਆ। ਹਾਲੇ ਤੱਕ ਕੋਈ ਲੋਕ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਜ਼ਿਆਰਤ ਕਰਨ ਆਉਂਦੇ ਨੇ। ਤੋ ਇਹ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਮਸਜਿਦਾਂ ਇੱਥੇ ਰਹੀਆਂ ਨੇ, ਕਿਸੇ ਨੇ ਕੋਈ ਹਮਲਾ ਨਹੀਂ ਕਦੇ ਕੀਤਾ। ਇਹ ਗਲਤ ਗੱਲ ਜਿਹੜੀ ਹੈ, ਮੰਦਰ ਤੇ ਹਮਲਾ ਨਹੀਂ, ਪ੍ਰੋਟੈਸਟ ਹੋਇਆ ਸੀ, ਉਹਨੂੰ ਮੀਡੀਆ ਨੇ ਇਸ ਤਰ੍ਹਾਂ ਪੇਸ਼ ਕਰਕੇ ਹਿੰਦੂ ਸਿੱਖਾਂ 'ਚ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ। ਕੱਲ੍ਹ ਫਿਰ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਕਹਿੰਦੀ ਵੀ ਦੇਖੋ ਇਹ ਇੱਕ ਬਿਰਤਾਂਤ ਸਿਰਜ ਰਹੇ ਨੇ ਸਿੱਖਾਂ ਦੇ ਖਿਲਾਫ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਗੱਲ ਹੈ, ਸਿੱਖਾਂ ਦਾ ਅਕਸ ਖਰਾਬ ਕਰ ਰਹੇ ਨੇ। ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਹਿੰਦੇ ਵੀ ਉਹ ਜਾਣਬੁੱਝ ਕੇ ਉੱਥੇ ਬੰਦੇ ਵੀ ਪੰਜਾਬੀ ਨਹੀਂ ਸੀ ਜਿਹੜੇ ਹਿੰਦੂ, ਉਹ ਹਰਿਆਣਵੀ ਹਿੰਦੂ ਬੁਲਾਏ ਹੋਏ ਸੀ ਜਾਂ ਗੁਜਰਾਤੀ ਸੀ, ਇਹ ਵੀ ਉੱਥੇ ਪਤਾ ਲੱਗਿਆ। ਜਾਣੀ ਕੁਛ ਨਾ ਕੁਛ ਸਾਜ਼ਿਸ਼ ਤਾਂ ਉੱਥੇ ਲੱਗਦੀ ਹੈ ਜਿਹੜੀ ਇਸ ਤਰ੍ਹਾਂ ਸੀ। ਸੋ ਸ਼੍ਰੋਮਣੀ ਕਮੇਟੀ ਨੇ ਕੱਲ੍ਹ ਦੀ ਜਿਹੜੀ ਆਪਦੀ ਮੀਟਿੰਗ ਦੇ ਵਿੱਚ ਇਹ ਮਸਲਾ ਵੀ ਉੱਥੇ ਉਭਾਰਿਆ ਜਾਂ ਇਹ 'ਤੇ ਵੀ ਉਹਨਾਂ ਨੇ ਡਿਸਕਸ ਕੀਤਾ। ਤੇ ਹੋਰ ਵੀ ਮਸਲੇ ਜਿਵੇਂ ਪਾਕਿਸਤਾਨ ਦਾ ਮਸਲਾ, ਪਾਕਿਸਤਾਨ ਦੇ ਵਿੱਚ ਕਹਿੰਦੇ ਜੀ ਜਿਹੜੇ ਸ਼ਰਧਾਲੂ ਬਾਹਰੋਂ ਆਉਣਗੇ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਸਿੱਖਾਂ ਨੂੰ ਕੋਈ ਵੀਜ਼ਾ ਨਹੀਂ, ਕੁਛ ਨਹੀਂ, ਕੋਈ ਜਿਹੜੀ ਸਖਤੀ ਨਹੀਂ ਹੈ, ਔਨ ਅਰਾਈਵਲ ਵੀਜ਼ਾ, ਕੋਈ ਵੀਜ਼ਾ ਫੀਸ ਨਹੀਂ ਹੈ। ਲੇਕਿਨ ਭਾਰਤੀਆਂ ਦੇ ਕੋਟੇ ਤੇ ਵੀ ਕੱਟ ਲਾਤਾ। ਇਹ 'ਤੇ ਵੀ ਉਹ ਜਿਹੜਾ ਹੈ ਪਾਕਿਸਤਾਨ ਨਾਲ ਗੱਲ ਕਰਨ ਦੀ ਗੱਲ ਹੋਈ ਹੈ। ਸੋ ਇਹੋ ਜਿਹੀਆਂ ਗੱਲਾਂ ਮੀਟਿੰਗ 'ਚ ਹੋਈਆਂ, ਉਹ ਨਹੀਂ ਹੋਈਆਂ। ਲੇਕਿਨ ਮੀਟਿੰਗ ਤੋਂ ਬਾਅਦ ਜੋ ਹੋਇਆ ਉਹ ਇੰਪੋਰਟੈਂਟ ਹੈ, ਜਿਹਦੇ ਲਈ ਮੈਂ ਵੀਡੀਓ ਬਣਾ ਰਿਹਾ। ਉਹ ਇੰਪੋਰਟੈਂਟ, ਉਹਦੇ 'ਚੋਂ ਕਹਿੰਦੇ ਧਾਮੀ ਸਾਹਿਬ ਕਿ ਇਹ ਜਿਹੜੇ ਸੁਧਾਰ ਲਹਿਰ ਵਾਲੇ ਨੇ, ਇਹ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਕਿ ਮੈਂ ਗੁਪਤ ਮੀਟਿੰਗ ਕਰਾਈ। ਮੈਂ ਕਿਹੜੀ ਗੁਪਤ ਮੀਟਿੰਗ ਕਰਾਈ ਜੀ? ਬਲਵਿੰਦਰ ਸਿੰਘ ਭੂੰਦੜ ਤੇ ਮੈਂ ਕਹਿੰਦੇ ਮਿਲੇ ਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਗੁਪਤ ਬੰਦ ਕਮਰਾ ਮੀਟਿੰਗ ਤਾਂ ਫਿਰ ਵੀ ਹੈ, ਗੁਪਤ ਮੀਟਿੰਗ ਕਿਵੇਂ ਹੋ ਗਈ? ਜ਼ੈਡ ਸਿਕਿਉਰਿਟੀ ਉਹਨਾਂ ਕੋਲ ਹੈ, ਸਿਕਿਉਰਿਟੀ ਮੇਰੇ ਕੋਲ ਹੈ, ਸਭ ਨੂੰ ਪਤਾ ਅਸੀਂ ਕਿੱਥੇ ਜਾਂਦੇ, ਕਿਵੇਂ ਆਉਂਦੇ। ਤੇ ਮੈਂ ਇੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਚੁਣਿਆ ਹੋਇਆ ਪ੍ਰਧਾਨ ਹੈ, ਮੈਂ ਮਿਲ ਨਹੀਂ ਸਕਦਾ? ਮੈਂ ਤਾਂ ਹਰ ਰੋਜ਼ ਮਿਲਦਾ ਤੇ ਮੈਨੂੰ ਮਿਲਣ ਤੇ ਕੋਈ ਪਾਬੰਦੀ ਨਹੀਂ ਹੈ। ਇਹ ਤੁਸੀਂ ਕਿਉਂ ਕਹਿੰਦੇ ਹੋ ਜੀ? ਕੋਈ ਵੀ ਮਿਲ ਸਕਦਾ ਜਥੇਦਾਰ ਨੂੰ। ਕਿ ਤੁਸੀਂ ਇਹ ਗੱਲ ਉਹਨਾਂ ਨੇ ਤਰਕ ਦਿੱਤਾ। ਕਹਿੰਦੇ ਚਲੋ ਮੈਂ ਤਾਂ ਤੁਹਾਡੇ ਤਾਂ ਕਹਿੰਦਾ ਫਿਰ ਕੀ ਕਰੀਏ, ਤੁਸੀਂ 2.5 ਘੰਟੇ ਕੀ ਕੀਤਾ ਜੀ? ਸੁਧਾਰ ਲਹਿਰ ਵਾਲੇ ਵੀ ਤਾਂ ਮਿਲੇ ਨੇ ਨਾ, ਗੁਰਪ੍ਰਤਾਪ ਵਡਾਲਾ, ਚੰਦੂ ਮਾਜਰਾ, ਗਗਨਜੀਤ ਬਰਨਾਲਾ, ਇਹ ਸਾਰੇ ਮਿਲੇ। ਕਹਿੰਦੇ ਜੀ ਉਹਨਾਂ ਦਾ ਕੀ ਹੈ, ਤੁਸੀਂ ਕਿਵੇਂ ਜਾ ਕੇ ਮਿਲਦੇ ਹੋ? 2.5 ਘੰਟੇ ਤੁਸੀਂ ਕੀ ਕੀਤਾ? ਸਾਨੂੰ ਤੁਸੀਂ ਕਹੀ ਜਾਂਦੇ ਹੋ, ਤੁਸੀਂ ਵੀ ਤਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਹੋ ਵੀ ਤੁਹਾਡੇ ਵੀ ਤਾਂ ਕੋਈ ਫੈਸਲਾ ਹੋਵੇ। ਜਾਣੀ ਉਹਨਾਂ ਨੇ ਜਿਹੜੀ ਗੱਲ ਕਹੀ ਉਹਦੇ ਵਿੱਚ ਉਹ ਇਹ ਕਹਿਣਾ ਚਾਹੁੰਦੇ ਸੀ ਵੀ ਤੁਸੀਂ ਕੋਈ ਜ਼ਿਆਦਾ ਸਹੀ ਤਰੀਕੇ ਨਾਲ ਨਹੀਂ ਚੱਲ ਰਹੇ, ਤੁਸੀਂ ਇਹ ਗੱਲਾਂ ਗਲਤ ਨੇ ਤੁਹਾਡੀਆਂ ਕਿ ਅਸੀਂ ਉਹਨਾਂ ਨੂੰ ਮਿਲ ਕੇ ਪ੍ਰੈਸ਼ਰਾਈਜ਼ ਕਰ ਰਹੇ ਹਾਂ। ਦੇਖੋ ਜੀ, ਗੱਲ ਇਹ ਹੈ ਧਾਮੀ ਸਾਹਿਬ, ਤੁਸੀਂ ਜੋ ਕਹਿ ਰਹੇ ਹੋ, ਦੇਖੋ ਲੋਕਾਂ ਨੇ ਸਮਝਣਾ ਅਸਲ ਤਾਂ। ਜਿਵੇਂ ਤੁਸੀਂ ਵਿਦਵਾਨਾਂ ਦੀ ਮੀਟਿੰਗ ਚਲੇ ਗਏ, ਲੋਕਾਂ ਨੂੰ ਨਹੀਂ ਪਤਾ ਕਿ ਸਿੰਘ ਸਾਹਿਬਾਨ ਨੇ ਤੁਹਾਨੂੰ ਬੁਲਾਇਆ ਹੈ ਜਾਂ ਤੁਹਾਨੂੰ ਸੱਦਾ ਦਿੱਤਾ ਸੀ, ਤੁਸੀਂ ਸਿੱਖ ਬੁੱਧੀਜੀਵੀ ਹੋ। ਲੇਕਿਨ ਜੇ ਚਲੋ ਮੰਨ ਲਓ ਤੁਸੀਂ ਸਿੱਖ ਬੁੱਧੀਜੀਵੀ ਵੀ ਹੋ, ਤਾਂ ਫਿਰ ਤੁਹਾਨੂੰ ਉੱਥੇ ਤੁਹਾਡਾ ਤਾਂ ਪਤਾ ਹੈ ਵੀ ਕੀ ਤੁਹਾਡਾ ਪੁਆਇੰਟ ਆਫ ਵਿਊ ਕੀ ਹੈ। ਤੁਸੀਂ ਤਾਂ ਚਾਹੁੰਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਧਾਰਮਿਕ ਸਜ਼ਾ ਦੇ ਕੇ ਛੱਡੋ। ਇਹੀ ਗੱਲ ਤੁਸੀਂ, ਇਹ ਤੁਹਾਡੀ ਵੈਸੇ ਵੀ ਪਤਾ ਹੈ, ਮੀਟਿੰਗ ਤਾਂ ਬਾਕੀਆਂ ਦੀ ਗੱਲ ਹੋਣੀ ਸੀ ਤੇ ਲੋਕ ਇਹ ਕਹਿੰਦੇ ਨੇ ਕਿ ਤੁਸੀਂ ਤਾਂ ਸਿਰਫ ਦੂਜਿਆਂ ਨੂੰ ਸੁਣਨ ਆਏ ਸੀ ਵੀ ਜਾ ਕੇ ਰਿਪੋਰਟ ਕਰ ਸਕੋ। ਤੋ ਇਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਤੁਹਾਡੇ ਬਾਰੇ ਚੱਲਦੀਆਂ ਨੇ ਧਾਮੀ ਸਾਹਿਬ। ਲੇਕਿਨ ਤੁਹਾਡਾ ਇਹ ਤਰਕ ਥੋੜ੍ਹੀ ਦਮ ਹੈ ਕਿ ਕੋਈ ਵੀ ਮਿਲ ਸਕਦਾ ਪ੍ਰਧਾਨ, ਪਰ ਹੁਣ ਜਿਹੇ ਜਿਹੇ ਹਾਲਾਤ ਨੇ, ਇਸ ਹਾਲਾਤ 'ਚ ਤਾਂ ਹਾਲੇ ਫੈਸਲਾ ਆਇਆ ਨਹੀਂ ਤੇ ਉਹਨਾਂ ਮੀਟਿੰਗਾਂ ਦਾ ਹੋਣਾ, ਉਹ ਵੀ ਗਿਆਨੀ ਹਰਪ੍ਰੀਤ ਸਿੰਘ ਨਾਲ, ਜਿਨ੍ਹਾਂ ਬਾਰੇ ਕਿਹਾ ਜਾਂਦਾ ਉਹ ਸਖਤ ਨੇ ਇਸ ਮਾਮਲੇ 'ਚ, ਤੇ ਉਹਨਾਂ ਨੂੰ ਨਰਮ ਕਰਨ ਦੀ ਕੋਸ਼ਿਸ਼, ਇਹ ਚਰਚਾ ਜਿਹੜੀ ਹੋ ਰਹੀ ਹੈ ਤੁਹਾਡੀ। ਹਾਂ, ਇੱਕ ਗੱਲ ਉਹਨਾਂ ਨੇ ਹੋਰ ਕਹੀ ਧਾਮੀ ਸਾਹਿਬ ਨੇ ਕਿ ਤੁਸੀਂ ਐਵੇਂ ਨਾ ਇੱਕ ਦੂਜੇ ਦੇ ਖਿਲਾਫ ਇੰਨਾ ਸਖਤ ਬੋਲਿਆ ਕਰੋ। ਜਿਹੜੀ ਸੁਧਾਰ ਲਹਿਰ ਵਾਲਿਆਂ ਨੂੰ ਇਹ ਕਿਹਾ ਕਿ ਤੁਸੀਂ ਇੱਕ ਦੂਜੇ ਤੇ ਜ਼ਿਆਦਾ ਦੋਸ਼ ਸਖਤੀ ਦੇ ਨਾਲ ਨਾ ਲਾਓ, ਇਹ ਕਹਿੰਦੇ ਕੋਈ ਚੰਗੀ ਗੱਲ ਨਹੀਂ, ਤੁਸੀਂ ਇਕੱਠੇ ਤਾਂ ਹੋ ਜਾਣਾ। ਇਹ ਸੰਕੇਤ ਜਿਹੜਾ ਦਿੱਤਾ ਵੀ ਤੁਸੀਂ ਇਕੱਠੇ ਤਾਂ ਹੋ ਜਾਣਾ, ਤੁਸੀਂ ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ? ਉਸ ਤਰ੍ਹਾਂ ਦੀ ਗੱਲ ਨਾ ਕਰੋ ਜਦੋਂ ਤੁਸੀਂ ਦੁਬਾਰਾ ਇਕੱਠੇ ਹੋਏ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ। ਮੈਨੂੰ ਲੱਗਦਾ ਹੈ ਕਿ ਐਡਵੋਕੇਟ ਧਾਮੀ ਨੇ ਨਾ ਉਹਦਾ ਜਿਹੜਾ ਹੈਗਾ ਬਸ਼ੀਰ ਬਦਰ, ਉਹਦਾ ਸ਼ੇਅਰ ਪੜ੍ਹ ਕੇ ਗਏ ਸੀ ਕਿਤੇ, ਜਿਹੜੀ ਗੱਲ ਉਹਨਾਂ ਨੇ ਕੀਤੀ। ਉਹ ਬਸ਼ੀਰ ਬਦਰ ਕੀ ਕਹਿੰਦਾ ਹੈ? "दुश्मनी जमकर करो, लेकिन ये गुंजाइश रहे दुश्मनी जमकर करो, लेकिन ये गुंजाइश रहे, जब कभी हम दोस्त हो जाएं तो शर्मिंदा ना हो। ਤੋ ਇਹ ਗੱਲ ਉਹਨਾਂ ਨੇ ਕਹੀ ਅਸਲ ਦੇ ਵਿੱਚ। ਕਹਿੰਦੇ ਯਾਰ ਇਹ ਕਿਹੜੀ ਗੱਲ ਹੈ, ਇਕੱਠੇ ਹੋ ਜਾਣਾ। ਹੁਣ ਤੁਸੀਂ ਦੇਖਣਾ ਪਿਆਰੇ ਦਰਸ਼ਕੋ ਕਿ ਜੇ ਇਹ ਕਹਿ ਰਹੇ ਨੇ ਧਾਮੀ ਸਾਹਿਬ, ਕਿਤੇ ਅੰਦਰੋਂ ਅੰਦਰੀ ਇਕੱਠੇ ਕਰਨ ਦੀ ਗੱਲ ਤਾਂ ਨਹੀਂ ਚੱਲ ਰਹੀ। ਹਰ ਵਕਤ ਗੱਲ ਹੁੰਦੀ ਹੈ ਪੰਥਕ ਏਕਤਾ ਦੀ, ਪੰਥਕ ਏਕਤਾ, ਤੇ ਇਹ ਸ਼ਾਇਦ ਉਸ ਪਾਸੇ ਨੂੰ ਇਸ਼ਾਰਾ ਕਰਦੀ ਹੈ ਕਿ ਕੀ ਜਿਹੜੇ ਇਹ ਪੰਥਕ ਧਿਰਾਂ ਨੇ ਇਕੱਠੀਆਂ ਹੋਣਗੀਆਂ? ਇਕੱਠੇ, ਦੇਖੋ, ਏਕਤਾ 'ਚ ਜੋ ਕੁਛ ਹੈ, ਉਹ ਤਾਂ ਕੋਈ ਦੋ ਰਾਵਾ ਹੀ ਨਹੀਂ। ਏਕਤਾ ਹੀ ਤਾਂ ਚਾਹੁੰਦੇ ਨੇ। ਇਹ ਵੀ ਤਾਂ ਇਹੀ ਕਹਿੰਦੇ ਸੀ ਕਿ ਕੁਰਬਾਨੀ ਕਰੇ ਸੁਖਬੀਰ ਸਿੰਘ ਬਾਦਲ ਤੇ ਤਾਂ ਕਿ ਏਕਤਾ ਹੋਵੇ। ਤੇ ਹੁਣ ਇਹ ਵੀ ਕਿਹਾ ਜਾਂਦਾ ਵੀ ਜਿਹਦੇ ਜਿਹਦੇ ਗੁਨਾਹ ਨੇ ਉਹ ਆਪਦਾ ਛੱਡੋ ਤੇ ਏਕਤਾ ਕਰ ਲਓ। ਛੱਡੋ ਕੀ, ਤੁਸੀਂ ਆਪਦੇ ਅਹੁਦੇ ਤੇ ਦਿਓ ਅਸਤੀਫੇ, ਫਿਰ ਲੋਕ ਚੁਣ ਲੈਣਗੇ ਜਿਹਨੂੰ ਚੁਣਨਾ। ਸ਼ਾਇਦ ਗੱਲ ਲੋਕਾਂ ਦੀ ਭਾਵਨਾ ਹੈ, ਇਹਨਾਂ ਦੀ ਭਾਵਨਾ ਏਕਤਾ ਦੀ ਹੈ। ਹੁਣ ਉਹ ਕੀ ਚੱਲ ਰਿਹਾ ਹੈ, ਇਹ ਤਾਂ ਹੁਣ ਕਿਆਸ ਆਰਾਈ ਹੋ ਸਕਦੀ ਹੈ, ਲੇਕਿਨ ਜਿਹੜੀ ਉਹਨਾਂ ਨੇ ਗੱਲ ਕਹੀ, ਉਹ ਤੋਂ ਮੈਨੂੰ ਇਹ ਗੱਲ ਨਜ਼ਰ ਆਈ ਹੈ ਕਿ ਕਿਤੇ ਨਾ ਕਿਤੇ ਇਹ ਗੱਲ ਦੁਬਾਰਾ ਏਕਤਾ ਦੀ ਚੱਲ ਰਹੀ ਹੈ। ਪਹਿਲਾਂ ਵੀ ਕਿਹੜੇ ਇੱਕ ਵਾਰੀ ਹੋਇਆ, ਬਹੁਤ ਵਾਰ ਹੋਇਆ। ਟੌਹੜਾ ਸਾਹਿਬ ਤੇ ਵੱਡੇ ਬਾਦਲ ਸਾਹਿਬ ਦਾ ਆਪਾਂ ਦੇਖਿਆ ਹੀ ਹੈ, ਅਕਾਲੀ ਦਲ ਬਣਾਉਣ ਤੋਂ ਬਾਅਦ ਤੇ ਸਰਬਿੰਦ ਅਕਾਲੀ ਦਲ ਬਣਨ ਤੋਂ ਬਾਅਦ ਦੁਬਾਰਾ ਏਕਤਾ ਹੋਈ ਤਾਂ ਸੀ। ਆਪਾਂ ਨੁਕਸਾਨ ਜ਼ਰੂਰ ਕੈਪਟਨ ਸਾਹਿਬ ਨੂੰ ਜਿਹੜਾ ਮੁੱਖ ਮੰਤਰੀ ਬਣਾਉਣ ਤੋਂ ਬਾਅਦ ਹੋਇਆ ਸੀ। ਹੋਰ ਬਹੁਤ ਸਾਰੀਆਂ ਗੱਲਾਂ ਹੋਈਆਂ। ਤੇ ਇੱਕ ਹੋਰ ਵੀ ਦੱਸਦਾ, ਅੱਜ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਕੋਲ ਤਾਂ ਬੜੇ ਮਸਲੇ ਆ ਰਹੇ ਨੇ। ਤਾਂ ਮੈਂ ਤਾਂ ਇਹ ਕਿਹਾ ਸੀ ਉਹਨਾਂ ਦੇ ਸਕੱਤਰੇਤ ਵੱਡਾ ਕਰ ਦਿਓ ਉਹਨਾਂ ਨੂੰ, ਮਤਲਬ ਤੁਸੀਂ, ਕਿਉਂਕਿ ਉਹਨਾਂ ਕੋਲ ਤਾਂ ਹੁਣ ਟਾਈਮ ਹੀ ਨਹੀਂ, ਇੰਨੇ ਮਸਲੇ ਆ ਰਹੇ ਨੇ, ਸਟਾਫ ਵਧਾਉਣਾ ਚਾਹੀਦਾ ਉਹਨਾਂ ਦਾ ਤਾਂ। ਹੁਣ ਇੱਕ ਕੈਲਗਰੀ ਤੋਂ ਆਇਆ ਜੀ, ਕਹਿੰਦੇ ਸਾਡੇ ਜਿਹੜੇ ਪ੍ਰਬੰਧਕ ਨੇ ਨਾ ਗੁਰੂ ਘਰ ਦੇ, ਉਹ ਕਹਿੰਦੇ ਨਸ਼ੇ ਕਰਦੇ ਨੇ, ਯਾਨੀ ਉਹਨਾਂ ਨੂੰ ਤੁਸੀਂ, ਕਿਉਂਕਿ ਉਹ ਮਰਿਆਦਾ ਦੀ ਉਲੰਘਣਾ ਕਰ ਰਹੇ ਨੇ, ਉਹਨਾਂ ਨੂੰ ਸਜ਼ਾ ਦਿਓ। ਮਤਲਬ ਹੁਣ ਬੜਾ ਕੁਛ ਚੱਲੀ ਜਾ ਰਿਹਾ। ਵੈਸੇ ਮੈਂ ਇਹ ਸਮਝਦਾ, ਚਲੋ ਉਹ ਤਾਂ ਗੱਲ ਹੋ ਗਈ, ਕਿਉਂਕਿ ਸਰਵਉੱਚ ਅਸੀਂ ਸਥਾਨ ਮੰਨਦੇ ਹਾਂ ਅਕਾਲ ਤਖਤ ਸਾਹਿਬ ਨੂੰ, ਪਰ ਇੱਕ ਗੱਲ, ਅਗਲੀ ਗੱਲ ਜ਼ਰੂਰ ਦੇਖਣ ਵਾਲੀ ਹੈ ਵੀ ਜਿਹੜੇ ਸਿੱਖ ਹੁਣ ਗਲੋਬਲ ਹੋ ਗਏ, ਉਹਨਾਂ ਬਾਰੇ ਜ਼ਰੂਰ ਸੋਚਿਆ ਜਾਣਾ ਚਾਹੀਦਾ ਕਿ ਗਲੋਬਲ ਜਿਹੜੇ ਫੈਲੀ ਹੋਈ ਦੁਨੀਆ 'ਚ ਫੈਲੇ ਹੋਏ ਸਿੱਖ ਨੇ, ਉਹਨਾਂ ਨੂੰ ਕਿਵੇਂ ਅਕਾਲ ਤਖਤ ਸਾਹਿਬ ਦੇ ਨਾਲ ਜੋੜਿਆ ਜਾਵੇ ਜਾਂ ਉਹਨਾਂ ਦੀ ਹਿੱਸੇਦਾਰੀ ਕਿਵੇਂ ਹੋਵੇ। ਇਹ ਤੇ ਆਪਾਂ ਇੱਕ ਵੀਡੀਓ ਹੋਰ ਪਾਵਾਂਗੇ। ਤੇ ਹੁਣ ਇੰਨਾ ਹੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹੋਰ ਤੁਸੀਂ ਗੱਲ ਕਰਾਈ ਫਿਰ ਕਰਾ ਦੂੰ, ਮੇਰੀ ਗੱਲ ਕਰਾਓ। ਹਾਂ ਬਈ, ਕਿਵੇਂ ਰਹੀ interview? How was the interview? ਕਿਵੇਂ ਸ਼ੁਰੂ ਹੋਈ, ਕੀ ਗੱਲਬਾਤ ਹੋਈ? ਉਹ ਕੀ ਕਰ ਰਹੀ ਸੀ? ਉਹ ਕੀ ਪ੍ਰੋਨਾਂਸ ਕਰ ਰਹੀ ਸੀ ਅਦਰਵਾਈਜ਼? ਹੂੰ। ਕੀ ਕਿਹਾ ਜੋ?
ਉਹ ਫਿਰ ਆਪਣੀ ਉਹ ਆਈਸ ਬ੍ਰੇਕ ਹੌਲੀ ਵਧੀਆ ਹੋ ਗਈ, ਉਹ ਹੱਸਣ ਲੱਗ ਗਈ। ਫਿਰ ਉਹ ਆਪਣਾ ਦੱਸਣ ਲੱਗ ਗਈ ਵੀ ਮੈਂ ਜਦੋਂ ਮਾਹੀ ਮਾਹੀ ਖਾਧੀ ਸੀ, ਮੈਨੂੰ ਬੜੀ ਸਵਾਦ ਲੱਗੀ ਸੀ। ਪਤਾ ਨਹੀਂ ਫਿਰ ਉਹ 2 ਮਿੰਟ ਆਪਣੀ ਸਟੋਰੀ ਜਿਹੀ ਸੁਣਾਈ, ਮੈਂ ਪਤਾ ਨਹੀਂ ਉੱਥੇ ਜਾ ਕੇ ਖਾਧੀ ਸੀ, ਨਿਊ ਔਰਲੈਂਡ, ਪਤਾ ਨਹੀਂ US ਦੀ ਹੋਣੀ ਇਹ।
ਹੂੰ ਹੂੰ ਹੂੰ
ਤੇ ਕਹਿੰਦੀ ਹੁਣ ਮੈਂ ਸੋਚ ਰਹੀ ਹਾਂ ਵੀ ਮੈਂ ਜਾਣਾ। ਚਲੋ ਫਿਰ ਉਹਨੇ ਮੈਨੂੰ ਪੁੱਛਿਆ ਵੀ ਤੂੰ ਕਿਵੇਂ ਆਇਆ ਇਸ ਫੀਲਡ 'ਚ।
ਹੂੰ
ਉਹਦੀ ਮੈਂ ਸਟੋਰੀ ਆਲਰੇਡੀ ਬਣਾਈ ਹੋਈ ਸੀ ਕਿਉਂਕਿ ਮੈਨੂੰ ਪਤਾ ਸੀ ਇਹ ਕੁਐਸਚਨ ਪੁੱਛਣਾ।
ਹੂੰ
ਤਾਂ ਉਸ ਮੈਂ ਸਟੋਰੀ ਕੀ ਬਣਾਈ ਵੀ ਮੈਂ ਮੇਰਾ ਭਰਾ 2016 ਤੋਂ ਇਸ ਫੀਲਡ 'ਚ ਹੈ ਤੇ ਉਹਨੇ ਮੇਰੀ ਸਿਫਾਰਸ਼ ਕਰਤੀ, ਉਹਨੇ ਮੈਨੂੰ ਕਿਹਾ ਵੀ ਤੂੰ ਨਾਲ ਆਪਣੀਆਂ ਜਿਹੜੀਆਂ ਪਰਚੇਜ਼ ਨੇ ਉਹ ਕਰਨੀਆਂ ਨੇ, ਤੇ ਵਾਪਸ ਇਸ 'ਚ ਪੈਸਾ ਪਾਉਣਾ।
ਹੂੰ
ਤਾਂ ਮੈਂ ਉਹਨੂੰ ਬਹੁਤ ਕੁਐਸਚਨ ਪੁੱਛਦਾ ਰਹਿੰਦਾ ਸੀਗਾ। ਤਾਂ ਫਿਰ ਉਹਨੇ ਮੈਨੂੰ ਇੱਕ ਬੁੱਕ ਗਿਫਟ ਕੀਤੀ ਤੇ ਮੈਨੂੰ ਕਹਿੰਦਾ ਵੀ ਇਹ ਹੋਲੀ ਗ੍ਰੇਲ।
ਹੂੰ।